ਰਾਜਵੀਰ ਜਵੰਦੇ ਦੀ ਅੰਤਮ ਅਰਦਾਸ ਤੇ ਅੱਜ ਪਰਿਵਾਰ ਵਿਰਲਾਪ ਕਰ ਰਿਹਾ ਸੀ, ਜਿੱਥੇ ਉਸ ਨੂੰ ਚਾਹਣ ਵਾਲੇ ਬਹੁਤ ਸਾਰੇ ਸਰੋਤੇ ਪਿੰਡ ਪੋਨਾ ਜ਼ਿਲ੍ਹਾ ਜਗਰਾਉਂ ਦੇ ਵਿੱਚ ਪਹੁੰਚੇ ਸੀ। ਉੱਥੇ ਹੀ ਅੱਜ ਸਵੇਰ ਜਿਹੜਾ ਘਰ ਦੇ ਵਿੱਚ ਗੁਰੂ ਸਾਹਿਬ ਮਹਾਰਾਜ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਸੀ, ਉਸ ਦੇ ਭੋਗ ਪਾਉਣ ਲਈ ਰਾਜਵੀਰ ਜਵੰਦੇ ਦੇ ਖੇਤ ਦੇ ਵਿੱਚ ਮਹਾਰਾਜ ਦੀ ਬੀੜ ਲਿਜਾਂਦੀ ਗਈ। ਜਦੋਂ ਬੀੜ ਲੈ ਕੇ ਗ੍ਰੰਥੀ ਸਿੰਘ ਤੇ ਪਿੰਡ ਦੇ ਹੋਰ ਪਤਵੰਤੇ ਸੱਜਣ ਤੇ ਪਿੰਡ ਦੇ ਕਲੱਬ ਦੇ ਨੌਜਵਾਨ ਜਾ ਰਹੇ ਸੀ, ਪਤਨੀ, ਮਾਤਾ ਤੇ ਭੈਣ ਰਾਜਵੀਰ ਜਵੰਦੇ ਦੀ ਵਿਰਲਾਪ ਕਰ ਰਹੀ ਸੀ। ਉਹਨਾਂ ਨੌਜਵਾਨਾਂ ਨੂੰ ਇਹ ਗੱਲ ਆਖ ਰਹੀ ਸੀ ਕਿ ਅੱਗੇ ਜਦੋਂ ਤੂੰ ਪਿੰਡ ਘਰ ਦੇ ਵਿੱਚ ਆਉਂਦਾ ਸੀ, ਤੈਨੂੰ ਪਿੰਡ ਦੇ ਨੌਜਵਾਨ ਮਿਲਣ ਦੇ ਲਈ ਪਹੁੰਚਦੇ ਸੀ ਤੇ ਤੂੰ ਇਹ ਗੱਲ ਆਖਦਾ ਸੀ ਕਿ ਜਿਹੜਾ ਮੈਨੂੰ ਮਿਲਣ ਦੇ ਲਈ ਆਵੇ ਚਾਹ ਪਾਣੀ ਤੋਂ ਬਿਨਾਂ ਘਰੋਂ ਨਾ ਜਾਵੇ। ਚਾਹੇ ਕੋਈ ਬਜ਼ੁਰਗ ਪਿੰਡ ਪੋਨਾ ਦਾ ਰਾਜਵੀਰ ਜਵੰਦੇ ਨੂੰ ਮਿਲਣ ਦੇ ਲਈ ਆਉਂਦਾ ਸੀ, ਛੋਟੇ ਜਿਹੜੇ ਬੱਚੇ ਆ ਜਿਨ੍ਹਾਂ ਦਾ ਜਨਮ ਜਿਹੜਾ ਹੁਣੇ ਹੋਇਆ ਜਾਂ 4-5 ਸਾਲ ਦੇ, ਉਹ ਜਿੱਦ ਕਰਦੇ ਸੀ ਕਿ ਰਾਜਵੀਰ ਜਵੰਦੇ ਨਾਲ ਤਸਵੀਰ ਖਿਚਾਉਣੀ ਹੈ, ਉਹ ਆਪਣੇ ਘਰ ਦੇ ਬਜ਼ੁਰਗਾਂ ਨੂੰ ਲੈ ਕੇ ਰਾਜਵੀਰ ਜਵੰਦੇ ਦੇ ਘਰ ਪਹੁੰਚਦੇ ਸੀ। ਨਾਲੇ ਬੱਚਿਆਂ ਦੇ ਨਾਲ ਲਾਡ ਪਿਆਰ ਕਰਦਾ ਸੀ ਰਾਜਵੀਰ ਜਵੰਦਾ, ਨਾਲੇ ਤਸਵੀਰਾਂ ਖਿਚਵਾਉਂਦਾ ਸੀ ਤੇ ਬਜ਼ੁਰਗਾਂ ਨੂੰ ਆਖਦਾ ਸੀ, ਤੁਸੀਂ ਮੇਰੇ ਵੱਡੇ ਆ, ਤੁਹਾਡੇ ਆਸ਼ੀਰਵਾਦ ਦੇ ਨਾਲ ਮੈਨੂੰ ਇਹ ਮੁਕਾਮ ਹਾਸਲ ਹੋਇਆ, ਤੁਸੀਂ ਮੇਰੇ ਪਿੰਡ ਦੇ ਚਾਚੇ ਤਾਏ ਆ, ਭਾਵੇਂ ਮੈਂ ਅੱਜ ਕਲਾਕਾਰੀ ਖੇਤਰ ਦੇ ਵਿੱਚ ਜਿੰਨਾ ਮਰਜ਼ੀ ਪ੍ਰਸਿੱਧ ਹੋ ਗਿਆ, ਪਰ ਮੈਂ ਤੁਹਾਡਾ ਛੋਟਾ ਬੱਚਾ, ਤੁਹਾਡਾ ਸਤਿਕਾਰ ਓਨਾ ਹੀ ਕਰਦਾ, ਬੇਝਿਜਕ ਹੋ ਕੇ ਭਾਵੇਂ ਜਦੋਂ ਮਰਜ਼ੀ ਮੇਰੇ ਕੋਲ ਆਓ, ਪਰ ਆਉਣ ਤੇ ਇੱਕ ਸ਼ਰਤ ਆ ਕਿ ਮੇਰੇ ਘਰੋਂ ਚਾਹ ਪਾਣੀ ਰੋਟੀ ਪਾਣੀ ਖਾ ਕੇ ਜਾਇਓ। ਅੱਜ ਮਾਤਾ ਜਦੋਂ ਇਹ ਬੋਲ ਬੋਲ ਰਹੀ ਸੀ ਕਿ ਪੁੱਤਰਾ ਹੁਣ ਜਿਹੜੇ ਤੇਰੇ ਘਰੇ ਆਉਣਗੇ ਉਹਨਾਂ ਨੂੰ ਰੋਟੀ ਪਾਣੀ ਚਾਹ ਪਾਣੀ ਕੌਣ ਪੁੱਛੇਗਾ। ਇਹ ਗੱਲਾਂ ਜਿੱਥੇ ਪਿੰਡ ਦੇ ਨੌਜਵਾਨ ਕਲੱਬ ਜਿਨ੍ਹਾਂ ਨੇ ਅੱਜ ਅੰਤਮ ਅਰਦਾਸ ਤੇ ਸੇਵਾ ਕੀਤੀ, ਆਪਣਾ ਅਹਿਮ ਯੋਗਦਾਨ ਨਿਭਾਇਆ, ਜਿੱਥੇ ਟ੍ਰੈਫਿਕ ਵਾਸਤੇ ਗੱਡੀਆਂ ਦੀ ਪਾਰਕਿੰਗ ਤੋਂ ਲੈ ਕੇ ਲੰਗਰ ਦੀ ਸੇਵਾ ਤੇ ਹੋਰ ਜਿੰਨੇ ਵੀ ਬੰਦੋਬਸਤ ਸੀ, ਸਾਰੇ ਬੰਦੋਬਸਤ ਇਹਨਾਂ ਨੌਜਵਾਨਾਂ ਨੇ ਕੀਤੇ। ਉੱਥੇ ਉਹ ਨੌਜਵਾਨ ਭਾਵੁਕ ਹੋ ਗਏ, ਉਹਨਾਂ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ ਕਿ ਅੱਜ ਸਾਡੇ ਪਿੰਡ ਦਾ ਨਾਮ ਆ ਜਿਹੜਾ ਪੂਰੀ ਦੁਨੀਆ ਦੇ ਵਿੱਚ ਪਹੁੰਚਾਉਣ ਵਾਲਾ ਉਹ ਹੀਰਾ ਜਿਹਨੇ ਇਸ ਪਿੰਡ ਦੀਆਂ ਗਲੀਆਂ ਦੇ ਵਿੱਚੋਂ ਖੇਡਦਿਆਂ ਇਸ ਪਿੰਡ ਦੇ ਵਿੱਚ ਜਨਮ ਲੈ ਕੇ ਇਸ ਪਿੰਡ ਦੀ ਗਰਾਊਂਡਾਂ ਦੇ ਵਿੱਚ ਖੇਡ ਕੇ ਐਡਾ ਵੱਡਾ ਮੁਕਾਮ ਹਾਸਲ ਕੀਤਾ ਤੇ ਅੱਜ ਉਹ ਇਸ ਪਿੰਡ ਦੇ ਵਿੱਚੋਂ ਚਲਾ ਗਿਆ। ਇਹ ਜਿਹੜਾ ਘਾਟਾ ਪੈ ਗਿਆ, ਇਹ ਕਦੇ ਨਾ ਪੂਰਾ ਹੋਣ ਵਾਲਾ ਘਾਟਾ। ਜਿੱਥੇ ਪਰਿਵਾਰ ਵਿਰਲਾਪ ਕਰ ਰਿਹਾ ਸੀ, ਪਤਨੀ ਤੁਰੀ ਜਾਂਦੀ ਜਿਹੜੀ ਉਹ ਰੋ ਰਹੀ ਸੀ, ਸ਼ਾਇਦ ਉਹਨਾਂ ਨੂੰ ਅੱਜ ਧਰਤੀ ਵੇਲ ਨਹੀਂ ਦੇ ਰਹੀ ਸੀ ਕਿ ਕਿੱਡਾ ਵੱਡਾ ਕਹਿਰ ਪ੍ਰਮਾਤਮਾ ਨੇ ਉਹਨਾਂ ਦੇ ਉੱਤੇ ਢਾਇਆ। ਕਿਉਂਕਿ ਜਿਹੜੇ ਗਰਾਊਂਡ ਦੇ ਵਿੱਚ ਰਾਜਵੀਰ ਜਵੰਦੇ ਦਾ ਪਹਿਲਾ ਅਖਾੜਾ ਲੱਗਾ ਸੀ, ਜਿਸ ਗਰਾਊਂਡ ਦੇ ਵਿੱਚ ਜਦੋਂ ਰਾਜਵੀਰ ਜਵੰਦਾ ਪਟਿਆਲਾ ਦੀ ਯੂਨੀਵਰਸਿਟੀ ਤੋਂ ਪੜ੍ਹ ਕੇ ਘਰੇ ਆਇਆ ਸੀ ਤੇ ਪਹਿਲਾ ਅਖਾੜਾ ਜਿਸ ਗਰਾਊਂਡ ਦੇ ਵਿੱਚ ਲੱਗਾ ਸੀ, ਉੱਥੇ ਹੀ ਉਹ ਪੰਜਾਂ ਤੱਤਾਂ ਦੇ ਵਿੱਚ ਵਿਲੀਨ ਹੋਇਆ ਸੀ। ਅੰਤਮ ਸੰਸਕਾਰ ਉਸੇ ਗਰਾਊਂਡ ਦੇ ਵਿੱਚ ਕੀਤਾ ਗਿਆ ਤੇ ਉਸ ਤੋਂ ਥੋੜੀ ਦੂਰ ਜਾ ਕੇ ਰਾਜਵੀਰ ਜਵੰਦੇ ਦਾ ਆਪਣਾ ਖੇਤ ਆ, ਜਿੱਥੇ ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਸਹਿਜ ਪਾਠ ਪ੍ਰਕਾਸ਼ ਕੀਤਾ ਸੀ, ਉਹਨਾਂ ਦੇ ਭੋਗ ਪਾਏ ਗਏ। ਤੇ ਅੱਜ ਪਰਿਵਾਰ ਕਿਤੇ ਨਾ ਕਿਤੇ ਸੋਚ ਰਿਹਾ ਸੀ ਕਿ ਜਿਹੜਾ ਇਹ ਇਕੱਠ ਅੱਗੇ ਹੁੰਦਾ ਸੀ, ਚਾਅ ਚੜ੍ਹਦਾ ਸੀ, ਪਰ ਅੱਜ ਜਿਹੜੇ ਲੋਕ ਆ ਰਹੇ ਸੀ ਉਹਨਾਂ ਨੂੰ ਵੇਖ ਵੇਖ ਕੇ ਕਿ ਮੇਰੇ ਪੁੱਤ ਨੇ ਕਿੰਨੇ ਲੋਕ ਕਮਾਏ, ਕਿੰਨੀ ਇੱਜ਼ਤ ਕਮਾਈ ਤੇ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਅੱਜ ਚੇਤੇ ਕਰ ਕਰਕੇ ਜਿੱਥੇ ਆਮ ਲੋਕਾਂ ਦਾ ਗਸ਼ ਭਰ ਰਿਹਾ ਸੀ, ਉੱਥੇ ਪਤਨੀ ਤੇ ਮਾਤਾ ਉਹ ਵੀ ਵਿਰਲਾਪ ਕਰ ਰਹੇ ਸੀ।